ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ ਪੰਜਾਬ ਵੈਦਰ ਟੂਡੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹੋਏ ਹਾਂ ਸੂਬੇ ਦੇ ਮੌਸਮ ਦੀ ਤਾਜ਼ਾ ਤਰੀਨ ਜਾਣਕਾਰੀ। ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ, ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ ਜੀ। ਕਰ ਦਿੰਦੇ ਹਾਂ ਛੋਟੀ ਜਿਹੀ ਪਿਆਰ ਭਰੀ ਬੇਨਤੀ, ਜੇਕਰ ਆਏ ਹੋ ਚੈਨਲ ਤੇ ਪਹਿਲੀ ਵਾਰ ਤਾਂ ਫਿਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਹੈ, ਤਾਂ ਕਿ ਆਉਣ ਵਾਲੀ ਸਾਰੀ ਅਪਡੇਟ ਸਮੇਂ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਲਾਈਵ ਸੈਟੇਲਾਈਟ ਤਸਵੀਰਾਂ ਦੇ ਵਿੱਚ ਆਪਾਂ ਦੇਖ ਪਾ ਰਹੇ ਹਾਂ ਦੁਪਹਿਰ ਦੇ ਸਮੇਂ ਤੋਂ ਲੈ ਕੇ ਸ਼ਾਮ ਦਾ ਸਮਾਂ। ਆ ਪਤਾ ਚੱਲ ਰਿਹਾ ਹੈ ਕਿ ਗਰਮੀ ਵਾਲਾ ਮਾਹੌਲ, ਹੁਮਸ ਵਾਲਾ ਮਾਹੌਲ ਪੰਜਾਬ ਦੇ ਇਲਾਕਿਆਂ 'ਚ ਬਣਿਆ ਹੋਇਆ ਹੈ। ਧੁੱਪ ਵਾਲਾ ਮਾਹੌਲ ਪੰਜਾਬ ਦੇ ਇਲਾਕਿਆਂ 'ਚ ਜ਼ਿਆਦਾਤਰ ਬਣਦਾ ਨਜ਼ਰ ਆ ਰਿਹਾ ਹੈ। ਕੁਝ ਕੁ ਇਲਾਕਿਆਂ ਵਿੱਚ ਹਲਕੀ ਫੁਲਕੀ ਬੱਦਲਵਾਈ ਵਾਲਾ ਮਾਹੌਲ ਹੈ। ਗੱਲ ਕਰੀਏ ਸਭ ਤੋਂ ਪਹਿਲੇ ਕੱਲ੍ਹ ਦੇ ਅਲਰਟ ਲਈ, ਦੇਖੋ ਅੱਜ ਵੀ ਮੌਸਮ ਵਿਭਾਗ ਦੇ ਯੈਲੋ ਅਲਰਟ ਕੁਝ ਇਲਾਕਿਆਂ ਲਈ ਜਾਰੀ ਨੇ, ਜਿੰਦੇ ਵਿੱਚ ਭਾਰੀ ਮੀਂਹ ਹੈ। ਲੇਕਿਨ ਗੱਲ ਕਰੀਏ ਰਾਤ ਨੂੰ ਸਿਸਟਮ ਕਾਫੀ ਤਕੜਾ ਹੁੰਦਾ ਨਜ਼ਰ ਆ ਸਕਦਾ ਹੈ, ਜਿਸ ਕਰਕੇ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਦੇ ਇਲਾਕੇ, ਕਪੂਰਥਲਾ ਦੇ ਇਲਾਕਿਆਂ 'ਚ ਵੀ, ਨਾਲ ਹੀ ਜਲੰਧਰ ਦੇ ਇਲਾਕਿਆਂ 'ਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ ਭਾਰੀ ਮੀਂਹ ਦਾ। ਨਾਲ ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਏਐਸ ਨਗਰ ਮੋਹਾਲੀ ਦੇ ਵਿੱਚ, ਲੁਧਿਆਣਾ ਦੇ ਇਲਾਕੇ ਨਾਲ ਹੋ ਗਏ ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਪਠਾਨਕੋਟ, ਇਹਨਾਂ ਇਲਾਕਿਆਂ 'ਚ ਯੈਲੋ ਅਲਰਟ ਹੈ ਹੈਵੀ ਰੇਨ ਦਾ, ਭਾਰੀ ਮੀਂਹ ਦਾ। ਅੱਗੇ ਸੀਨ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ 3 ਜੁਲਾਈ ਦੇ ਵਿੱਚ ਜਿਹੜੇ ਪੱਛਮੀ ਮਾਲਵੇ ਦੇ ਇਲਾਕੇ, ਇਹਨਾਂ 'ਚ ਥੋੜ੍ਹੇ ਘੱਟ ਆਸਾਰ ਨੇ, ਪਰ ਬਾਕੀ ਦੇ ਜਿਹੜੇ ਉੱਪਰਲੇ ਹਿੱਸੇ ਨੇ ਸਾਰੇ, ਇਹਨਾਂ ਇਲਾਕਿਆਂ 'ਚ ਚੰਗਾ ਦਰਮਿਆਨਾ ਮੀਂਹ ਪੈਂਦਾ ਨਜ਼ਰ ਆ ਸਕਦਾ ਹੈ। Heavy to heavy very rain ਦਾ, ਜਿਹੜਾ ਵੈਰੀ ਹੈਵੀ ਰੇਨ ਹੈ, ਮੌਸਮ ਵਿਭਾਗ ਵੱਲੋਂ ਅਲਰਟ ਹਜੇ ਵੀ ਕੱਲ੍ਹ ਲਈ ਜਾਰੀ ਹੈ। ਅੱਗੇ ਦੇ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇਹ ਉਹ ਇਲਾਕੇ ਹੈ ਜਿੱਥੇ ਆਪਾਂ ਨੂੰ ਹਲਕੇ ਤੋਂ ਦਰਮਿਆਨਾ ਮੀਂਹ ਘੰਟੇ, 2 ਘੰਟੇ, 3 ਘੰਟੇ ਲਈ ਪੈਂਦਾ ਨਜ਼ਰ ਆ ਸਕਦਾ ਹੈ। ਕਿਤੇ ਛਰਾਟੇਦਾਰ, ਕਿਤੇ ਹਲਕਾ ਫੁਲਕਾ ਮੀਂਹ, ਜਿਹਦੇ ਵਿੱਚ ਕੁਝ ਹਿੱਸੇ ਕਵਰ ਹੋਣਗੇ। ਬਰਨਾਲਾ, ਸੰਗਰੂਰ ਦੇ ਇਲਾਕਿਆਂ ਦੇ, ਮਾਨਸਾ, ਬਠਿੰਡਾ, ਮੁਕਤਸਰ ਸਾਹਿਬ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਆਸਾਰ ਥੋੜ੍ਹੇ ਨੇ, ਪਰ ਜੇ ਸਿਸਟਮ ਤਕੜਾ ਹੁੰਦਾ ਹੈ ਤਾਂ ਕਿਤੇ ਜਾ ਕੇ ਇਹਨਾਂ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਘੰਟੇ 2 ਘੰਟੇ ਲਈ ਪੈਂਦਾ ਨਜ਼ਰ ਆ ਸਕਦਾ ਹੈ ਰਾਤ ਦੇ ਸਮੇਂ, ਜੋ ਕਿ ਜ਼ਿਆਦਾਤਰ ਜਿਹੜਾ ਸਮਾਂ ਹੈ 3 ਤੋਂ ਲੈ ਕੇ 5 ਵਜੇ ਦੇ ਵਿੱਚ ਦੇਖਣ ਨੂੰ ਸਵੇਰ ਦੇ ਸਮੇਂ ਮਿਲ ਸਕਦਾ ਹੈ। ਗੱਲ ਕਰੀਏ ਹੈਵੀ ਰੇਨ ਦੀ, ਜਿੱਥੇ ਚੰਗਾ ਦਰਮਿਆਨਾ ਮੀਂਹ ਪੈਂਦਾ ਇਲਾਕਿਆਂ 'ਚ ਨਜ਼ਰ ਆ ਸਕਦਾ ਹੈ ਤੇ ਜੇ ਮੀਂਹ ਸ਼ੁਰੂ ਹੋਊਗਾ ਤਾਂ ਕਾਫੀ ਲੰਬਾ ਮੀਂਹ ਚੱਲਦਾ ਵੀ ਨਜ਼ਰ ਆ ਸਕਦਾ ਹੈ, ਜਿੱਦਾਂ ਕਿ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਨਾਲ ਹੀ ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ ਤੇ ਪਟਿਆਲਾ ਦੇ ਇਲਾਕੇ। ਇਹਨਾਂ ਇਲਾਕਿਆਂ 'ਚ ਰਾਤੀ ਸਿਸਟਮ ਜਿਹੜਾ ਤਕੜਾ ਹੋ ਸਕਦਾ ਹੈ। ਇਹ ਹੁਣ ਡਿਪੈਂਡ ਕਰਦਾ ਹੈ ਕਿ ਮੌਨਸੂਨ ਕਿਸ ਰਫ਼ਤਾਰ ਨਾਲ ਅੱਗੇ ਵਧ ਰਿਹਾ। ਜਿਸ ਰਫ਼ਤਾਰ ਨਾਲ ਉਹ ਅੱਗੇ ਵਧ ਰਿਹਾ, ਜੇ ਉਹ ਸਿਸਟਮ ਸਮੇਂ ਤੇ ਪਹੁੰਚਦਾ ਤਾਂ ਰਾਤ ਦੇ ਸਮੇਂ ਆਪਾਂ ਨੂੰ ਇਹਨਾਂ ਇਲਾਕਿਆਂ 'ਚ ਕਾਫੀ ਲੰਬੇ ਸਮੇਂ ਲਈ ਮੀਂਹ ਆਉਂਦਾ ਨਜ਼ਰ ਆ ਸਕਦਾ ਹੈ। ਨਾਲ ਗਰਜ ਚਮਕ, ਤੇਜ਼ ਹਵਾਵਾਂ ਚੱਲਦੀਆਂ ਵੀ ਨਜ਼ਰ ਆ ਸਕਦੀਆਂ ਨੇ। ਫਿਲਹਾਲ ਤਾਂ ਇਹੀ ਜਾਣਕਾਰੀ, ਮਿਲਦੇ ਹਾਂ ਦੀ ਵੀਡੀਓ ਦੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੈਨਲ ਤੇ ਆਏ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ।